ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਵਿਜੇ ਕੁਮਾਰ, Legal Action Committee General ਸਕੱਤਰ ਆਫ ਪੰਜਾਬ। ਅੱਜ ਦੀ ਮੀਟਿੰਗ ਜਿਹੜੀ ਸੀਗੀ, ਉਹ ਸੰਤ ਫੈਜ਼ ਜੀ ਆਰਐਮਐਸ ਮਿਨਿਸਟਰੀ ਵੱਲੋਂ ਕੀਤੀ ਗਈ ਆ, ਕਿਉਂਕਿ 17/3/2026 ਨੂੰ ਧਾਰੀਵਾਲ ਦਾਣਾ ਮੰਡੀ ਦੇ ਵਿੱਚ ਕਨਵੈਨਸ਼ਨ ਕਰਨ ਆ ਰਹੇ ਨੇ। ਸੋ ਮੈਂ ਸਾਰੇ ਹੀ ਭੈਣ ਭਰਾਵਾਂ ਨੂੰ ਪੂਰੇ ਅਪੀਲ ਕਰਦਾ ਕਿ ਸਾਰੇ ਜਾਣੇ ਉਸ ਜਗ੍ਹਾ ਤੇ ਆਓ ਤੇ ਬਿਮਾਰ ਪਰੇਸ਼ਾਨ ਲੋਕਾਂ ਨੂੰ ਨਾਲ ਲੈ ਕੇ ਆਓ। ਜੋ ਸੰਤ ਜੀ ਨੇ, ਸੰਤ ਫੈਰਸ ਜੀ, ਉਹ ਮਹਾ ਅਭਿਸ਼ੇਕ ਲੈ ਕੇ ਉਸ ਜਗ੍ਹਾ ਤੇ ਪਹੁੰਚ ਰਹੇ ਨੇ। ਤੇ ਸੋ ਸਾਰਿਆਂ ਨੂੰ ਸੱਦਾ ਆ, ਖੁੱਲ੍ਹਾ ਸੱਦਾ ਆ, ਉਸ ਜਗ੍ਹਾ ਦੇ ਉੱਤੇ ਸਾਰੇ ਆਉਣ ਤੇ ਖੁਦਾ ਕੋਲੋਂ ਬਰਕਤਾਂ ਪਾਉਣ। ਧੰਨਵਾਦ।
ਤੋ ਸਭ ਤੋਂ ਪਹਿਲਾਂ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਕੁਲਦੀਪ ਸੀ, Legal Christian Action Committee Punjab State incharge। ਸੋ ਜੋ ਸਾਡੀ ਅੱਜ ਦੀ ਮੀਟਿੰਗ ਸਾਡੇ ਗੁਰਦਾਸਪੁਰ ਵਿਖੇ ਗੁਰੂ ਨਾਨਕ ਪਾਰਕ ਵਿੱਚ ਕੀਤੀ ਗਈ ਆ, ਇਹ ਅੱਜ ਦਾ ਮੀਟਿੰਗ ਦਾ ਮੇਨ ਮੁੱਦਾ ਸੀ ਕਿ ਜੋ ਆਰਐਮਐਸ ਮਿਨਿਸਟਰੀ ਵੱਲੋਂ ਜੋ 17 ਮਾਰਚ 2026 ਨੂੰ ਦਾਣਾ ਮੰਡੀ ਧਾਰੀਵਾਲ ਵਿਖੇ ਇੱਕ ਕਨਵੈਨਸ਼ਨ ਕੀਤੀ ਜਾ ਰਹੀ ਹੈ, ਬਹੁਤ ਹੀ ਵੱਡੇ ਆਕਾਰ ਦੇ ਵਿੱਚ, ਜਿਹਦੀਆਂ ਉਹਦੀਆਂ ਤਿਆਰੀਆਂ ਨੇ ਜੋ ਬਹੁਤ ਹੀ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਸੋ ਸਾਡਾ ਅੱਜ ਦਾ ਜਿਹੜਾ ਮੈਸੇਜ ਹੈ, ਇਹੀ ਹੈ ਕਿ ਉਸ ਜਗ੍ਹਾ ਤੇ ਦਾਣਾ ਮੰਡੀ ਧਾਰੀਵਾਲ ਵਿਖੇ ਵੱਧ ਤੋਂ ਵੱਧ ਲੋਕ ਉਸ ਜਗ੍ਹਾ ਤੇ ਪਹੁੰਚਣ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਫੈਰਸ ਮਸੀਹ ਜੀ ਉਸ ਜਗ੍ਹਾ ਤੇ ਪਹੁੰਚ ਰਹੇ ਨੇ। ਤੇ ਉਹਨਾਂ ਦੀ ਮਿਨਿਸਟਰੀ ਵੱਲੋਂ ਇਹ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਇੱਕ ਪਹਿਲੀ ਵਾਰ ਬਹੁਤ ਹੀ ਵੱਡਾ ਮਸੀਹ ਸਤਸੰਗ ਜੋ ਕੀਤਾ ਜਾ ਰਿਹਾ ਵਾ। ਉਸ ਜਗ੍ਹਾ ਤੇ ਸਭ ਭੈਣ ਭਰਾ ਦੁਖੀ ਬਿਮਾਰ ਪਹੁੰਚਣ, ਸੋ ਖੁਦਾ ਦੇ ਕੋਲੋਂ ਬਰਕਤਾਂ ਪਾਉਣ। ਸੋ ਅੱਜ ਦਾ ਜਿਹੜਾ ਵਿਸ਼ਾ ਇਹੀ ਆ, ਜੋ ਸਾਡੀ ਲੀਗਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਅੱਜ ਦੀ ਮੀਟਿੰਗ ਕੀਤੀ ਗਈ ਹੈ ਸਾਡੀ ਪੂਰੀ ਟੀਮ ਦੇ ਦੁਆਰਾ। ਜੋ ਅੱਜ ਦਾ ਇਹ ਮੈਸੇਜ ਹੈ ਕਿ ਇਹ ਤੁਹਾਡੇ ਨਿਊਜ਼ ਦੇ ਰਾਹੀਂ ਇਹ ਮੈਸੇਜ ਦਿੱਤਾ ਜਾਵੇ ਕਿ ਜਿੰਨੇ ਵੀ ਲੋਕ ਦੁਖੀ ਬਿਮਾਰ ਨੇ, ਉਸ ਜਗ੍ਹਾ ਤੇ ਪਹੁੰਚਣ। ਤੇ ਐਡਰੈਸ ਹੈਗਾ ਧਾਰੀਵਾਲ ਦਾਣਾ ਮੰਡੀ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ। ਸੋ ਜਿੰਨੇ ਵੀ ਇਸ ਚੈਨਲ ਦੇ ਰਾਹੀਂ ਇਸ ਨਿਊਜ਼ ਨੂੰ ਦੇਖਣ, ਸੋ 17 ਮਾਰਚ 2026 ਨੂੰ ਜੋ ਸਮਾਂ ਰਹੇਗਾ, ਨਾਈਟ 6 ਵਜੇ ਤੋਂ ਲੈ ਕੇ 11 ਵਜੇ ਤੱਕ ਦਾ ਰਹੇਗਾ। ਸੋ ਉਸ ਜਗ੍ਹਾ ਤੇ ਸੰਤ ਫੈਰਸ ਮਸੀਹ ਜੀ ਜੋ ਬਹੁਤ ਹੀ ਸਤਿਕਾਰਯੋਗ ਨੇ, ਪਹੁੰਚ ਰਹੇ ਨੇ। ਸੋ ਉਹਨਾਂ ਪਾਸੋਂ ਜੋ ਖੁਦਾ ਦੇ ਵਚਨਾਂ ਸੁਣ ਕੇ ਬਰਕਤਾਂ ਹਾਸਲ ਕਰੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।